ਵੋਟ ਦਾ ਕੀ ਪਤਾ, ਕੋਈ ਘਰੇ ਪਿਆ ਰਹੇ ਵੀ ਗਰਮੀ ਆ, ਭੈਣ ਦੀ ਲੋੜਾ ਲੈਣੇ ਤਾਂ ਸਾਰੀ ਇਹ। ਉਹ ਆਹੋ ਸਾਰੇ ਇੱਕੋ ਜਿਹਾ, ਜਿਹਨੂੰ ਮਰਜ਼ੀ ਕਰ।
ਤੁਸੀਂ ਕਿਹੜੀ ਪਾਰਟੀ ਨੂੰ ਵੋਟ ਪਾਓਗੇ?
ਅਸੀਂ ਬਾਈ simerjeet mann ਨੂੰ।
ਐਮਪੀ ਦੀਆਂ ਵੋਟਾਂ ਆ ਗਈਆਂ ਵੀਰੇ।
ਹਾਂਜੀ ਹਾਂਜੀ।
ਕਿਹੜੀ ਪਾਰਟੀ ਦਾ ਰੁਝਾਨ ਜ਼ਿਆਦਾ ਲੱਗ ਰਿਹਾ?
ਰੁਝਾਨ ਸਾਡੇ ਤਾਂ ਜੀ simerjeet mann ਵੱਲ ਪਾਵਾਂਗੇ ਜੀ।
ਅੱਛਾ।
ਹਾਂਜੀ।
ਆਮ ਪਾਰਟੀ ਦੇ ਨਾਲ ਆ ਜੀ।
ਆਮ ਪਾਰਟੀ ਦੇ ਕੰਮ ਕੀਤੇ ਨੇ?
ਜਿਵੇਂ ਨਸ਼ਾ ਉਹ ਜਮਾ ਨਹੀਂ ਖਤਮ ਕਰਿਆ ਇਹਨਾਂ ਨੇ, ਬੇਰੁਜ਼ਗਾਰੀ ਵਧ ਗਈ।
ਬੇਰੁਜ਼ਗਾਰੀ। ਤੁਸੀਂ ਕਿਹਨੂੰ ਪਾਓਗੇ ਵੋਟ?
ਅਸੀਂ ਤਾਂ ਉਹ ਬਾਬੇ ਨੂੰ ਹੀ ਪਾਵਾਂਗੇ।
ਬਾਬੇ ਕਿਹੜੇ ਨੂੰ?
simerjeet mann.
ਬਾਬੇ ਦਾ ਦੋ ਨੇ, ਇੱਕ ਬਾਦਲ ਦਾ ਬਾਬਾ ਵੀ ਸੀ।
ਉਹਦਾ ਘੈਂਟ ਆ, ਬਾਦਲ ਦਾ ਘੈਂਟ ਆ ਪੂਰਾ, ਉਹਦਾ ਪੂਰਾ ਘੈਂਟ ਰਿਹਾ ਜਿੰਨਾ ਟਾਈਮ ਰਿਹਾ।
ਪਾਸੇ ਨੌਜਵਾਨ ਤਾਸ਼ ਖੇਡੀ ਜਾਂਦੇ ਨੇ, ਇੱਧਰਲੇ ਪਾਸੇ ਬਾਈ ਹੁਣੀ ਦੁਕਾਨ ਆ। ਸਤਿ ਸ਼੍ਰੀ ਅਕਾਲ ਵੀਰੇ, ਹੋਰ ਠੀਕ ਠਾਕ ਵੀਰੇ?
ਹਾਂਜੀ ਹਾਂਜੀ।
ਐਮਪੀ ਦੀਆਂ ਵੋਟਾਂ ਆ ਗਈਆਂ ਵੀਰੇ।
ਹਾਂਜੀ।
ਕਿਹੜੀ ਪਾਰਟੀ ਦਾ ਰੁਝਾਨ ਜ਼ਿਆਦਾ ਲੱਗ ਰਿਹਾ?
ਰੁਝਾਨ ਸਾਡੇ ਤਾਂ ਜੀ simerjeet mann ਵੱਲ ਪਾਵਾਂਗੇ ਜੀ।
ਅੱਛਾ।
ਹਾਂਜੀ ਹਾਂਜੀ।
ਕੰਮ ਕੀਤੇ ਨੇ?
ਕੰਮ ਕਰਿਆ ਵੀਰੇ, ਸਾਡੇ ਪਿੰਡ ਬੀਹਲਾ ਖੁਰਦ ਦੇ ਵਿੱਚ ਦੇਖੋ ਜੀ, ਆਪਣੇ 2 ਲੱਖ ਰੁਪਈਆ ਗ੍ਰਾਂਟ ਦਿੱਤੀ ਨੌਜਵਾਨਾਂ ਨੂੰ ਬਿਨਾਂ ਕਹੇ ਤੋਂ ਜੀ। ਅਸੀਂ meet hyar ਕੋਲੇ, ਕੁਲਵੰਤ ਪੰਡੋਰੀ ਕੋਲੇ ਅਸੀਂ ਵੀਰੇ ਬਹੁਤ ਗੇੜੇ ਮਾਰੇ ਜੀ। ਸਾਡੇ ਪਿੰਡ ਨੂੰ ਕੋਈ ਉਹਨਾਂ ਨੇ ਕੋਈ ਲਾਈਟਾਂ ਵੀ ਨਹੀਂ ਦਿੱਤੀਆਂ ਜੀ, ਹੋਰ ਤਾਂ ਛੱਡੋ।
ਠੀਕ ਹੈ।
ਹਾਂਜੀ ਹਾਂ, ਬਹੁਤ ਗੇੜੇ ਮਾਰੇ ਜੀ। ਸਾਡੇ
ਨਹੀਂ, ਮੌਜੂਦਾ ਸਰਕਾਰ ਤਾਂ ਕਹਿੰਦੀ ਅਸੀਂ ਕੰਮ ਹੀ ਬਹੁਤ ਕਰ ਰਹੇ।
ਕੌਣ ਕਰੇ ਜੀ? ਸਾਡੇ ਪਿੰਡ ਚ ਆ ਕੇ ਗੱਲ ਕਰਨ ਜੀ, ਅਸੀਂ ਇਹਦੇ ਬਾਰੇ ਦੱਸਾਂਗੇ ਉਹਨਾਂ ਨੂੰ। ਹਾਂਜੀ ਹਾਂਜੀ। ਕੋਈ ਉਹਨਾਂ ਨੇ ਕੋਈ
ਸਰਕਾਰ ਨੇ ਜਿਵੇਂ ਕਹਿੰਦੇ ਅਸੀਂ, ਜਿਵੇਂ ਇੱਧਰ ਮੁੰਡੇ ਤਾਸ਼ ਖੇਡ ਰਹੇ ਨੇ, ਕਹਿੰਦੇ ਅਸੀਂ ਤਾਂ ਨੌਕਰੀਆਂ ਬਹੁਤ ਦੇਤੀਆਂ।
ਨੌਕਰੀ ਬਾਰੇ ਨੌਕਰੀ ਨਹੀਂ।
ਜਿਹੜਾ ਨੌਕਰੀਆਂ ਦਾ ਮਾਨ, ਜਿਹੜੇ ਆਪਣੇ ਮਾਨ ਨੇ ਉਹ ਕੀਤਾਗਾ, ਆ ਸਾਹਮਣੇ ਆ ਤੁਹਾਡੇ ਭਗਵੰਤ ਮਾਨ ਜੀ ਦਾ। ਇਹ ਜਿਹੜੇ ਬੂਟੇ ਲਾਏ ਹੋਏ ਸੀ, ਆ ਤੁਹਾਡੇ ਸਾਹਮਣੇ ਬੈਠੇ ਆ ਜੀ।
ਕੀ ਲੱਗਦਾ ਵੀਰੇ, ਸਰਕਾਰ ਤੋਂ ਖੁਸ਼ ਨਹੀਂ ਹੈਗੇ?
ਕੋਈ ਖੁਸ਼ ਨਹੀਂ ਹੈਗਾ ਵੀਰੇ, ਕਹਿਣ ਨੂੰ ਚਾਹੇ ਕੁਛ ਮਰਜ਼ੀ ਕਹੀ ਜਾਵੇ, ਉੱਤੋਂ ਕਹਿਣ ਦੀਆਂ ਗੱਲਾਂ ਨੇ, ਠੀਕ ਆ।
ਅਸੀਂ ਪਿੰਡਾਂ ਦਾ ਸਰਵੇ ਕਰ ਰਹੇ ਹਾਂ।
ਅਸੀਂ simerjeet mann ਨੂੰ ਵੋਟ ਪਾਵਾਂਗੇ ਵੀਰੇ।
ਨਹੀਂ, ਕਿਉਂ ਪਾਵੋਗੇ?
ਨਾ ਅੱਜ ਤੱਕ ਉਹ ਵਿਕਿਆ ਬੰਦਾ। ਇਹਨਾਂ ਦਾ ਐ ਨਹੀਂ ਪਤਾ ਲੱਗਦਾ, ਕੋਈ ਕਾਂਗਰਸ ਚ ਉੱਠ ਕੇ ਵਗ ਜਾਂਦਾ, ਕੋਈ ਅਕਾਲੀਆਂ ਚ ਵਗ ਜਾਂਦਾ, ਪਰ ਅਸੀਂ simerjeet mann ਨੂੰ ਵੋਟ ਪਾਵਾਂਗੇ।
ਨਹੀਂ, ਵਿੱਚ ਵਿਰੋਧੀ ਕਹਿੰਦੇ ਨੇ ਵੀ ਇਹ ਤਾਂ ਸਿੱਧੂ ਮੂਸੇ ਵਾਲੇ ਦੇ, ਦੀਪ ਸਿੱਧੂ ਦੀ ਮੌਤ ਦਾ ਫਾਇਦਾ ਉਠਾ ਲੈਂਦਾ ਗਾ।
ਮੈਂ ਕਹਿਣਾ ਮਤਲਬ ਹੀ ਨਹੀਂ ਹੈਗਾ ਜੀ, ਹੁਣ ਉਹ ਮਰਨ ਤੇ ਥੋੜ੍ਹਾ ਉਹਨੇ ਫਾਇਦਾ ਉਠਾਉਣਾ ਕਿਸੇ ਦੇ।
ਨਹੀਂ, ਵਿਰੋਧੀ ਕਹਿੰਦੇ ਨੇ।
ਹਾਂ, ਵਿਰੋਧੀ ਤਾਂ ਬਹੁਤ ਕੁਝ ਕਹਿੰਦੇ ਆ ਜੀ, ਉਹ ਕਦੋਂ ਚਾਹਣਗੇ ਵੀ ਇਹ ਜਿੱਤੇ।
ਨਹੀਂ, ਕੰਮ ਕਰੂਗਾ ਮਾਨ ਸਾਹਿਬ?
ਮੈਂ ਕਹਿਣਾ ਪੂਰਾ ਕਰੂਗਾ ਜੀ, ਪੂਰਾ ਕਰੂਗਾ। ਜਿਹੜੇ ਅਮਰੀਕਾ 'ਚ ਮੁੰਡੇ ਜਾਂਦੇ ਆ, ਫਸ ਜਾਂਦੇ ਆ, ਉਹਨਾਂ ਨੂੰ ਦੇਖੋ ਚਿੱਠੀ ਦੇ ਕੇ ਵਿਚਾਰਾ ਕਿੰਨਾ ਉਹ ਕਰਦਾ। ਭਗਵੰਤ ਮਾਨ ਨੇ ਅੱਜ ਤੱਕ ਕੀਤਾ ਹੀ ਕੁਛ ਨਹੀਂ।
ਨਹੀਂ, ਵਾਅਦੇ ਤਾਂ ਬਹੁਤ ਕਰਦੇ ਨੇ ਇਹ।
ਵਾਅਦੇ ਤਾਂ ਬਹੁਤ ਕੀਤੇ ਆ ਜੀ, ਵਾਅਦਿਆਂ ਤੇ ਕੋਈ ਖਰਾ ਵੀ ਨਹੀਂ ਉਤਰਿਆ ਹੈਗਾ।
ਕਿਵੇਂ ਵੀਰੇ?
ਇਹਨਾਂ ਨੇ ਕੋਈ ਕੀਤਾ ਹੀ ਨਹੀਂ ਬਾਈ ਕੰਮ ਯਾਰ। ਸਾਡੇ ਪਿੰਡ 'ਚ ਤਾਂ ਤੂੰ ਐ ਲਾ ਕੰਬਾ ਕੁਲਵੰਤ ਪੰਡੋਰੀ ਨੂੰ 10 ਸਾਲ ਹੋ ਗਏ ਉਹ ਬਣੇ ਨੂੰ।
ਐਮਐਲਏ।
ਸਾਡੇ ਪਿੰਡ ਦਾ ਕਦੇ ਵੜ ਕੇ ਵੜਿਆ ਨਹੀਂ ਉਹ, ਉਹਨੇ ਨਾ ਕੋਈ ਕੰਮ ਕੀਤਾ ਸਾਡੇ ਪਿੰਡ 'ਚ।
ਬਸ ਉਹਨੇ ਆਪਦੀ ਤਨਖਾਹ ਲਵਾ ਲਈ।
ਉਹਨੂੰ ਕਹੇ ਪੁੱਛ ਲਈ ਵੀ ਸਾਡੇ ਪਿੰਡ 'ਚ ਕੀਤਾ ਕੀ ਆ, ਕੈਰੇ ਪਿੰਡ ਆ ਮੇਰਾ, ਉਹਨੂੰ ਪੁੱਛ ਲਈ ਵੀ ਕੈਰੇ ਪਿੰਡ 'ਚ ਕੀਤਾ ਕੀ ਆ।
ਤੁਸੀਂ ਕਿਹਨੂੰ ਪਾਓਗੇ ਤੁਸੀਂ ਕਿਹਨੂੰ ਪਾਓਗੇ ਵੋਟ?
ਅਸੀਂ ਤਾਂ ਉਹ ਬਾਬੇ ਨੂੰ ਹੀ ਪਾਵਾਂਗੇ।
ਬਾਬੇ ਕਿਹੜੇ ਨੂੰ?
simerjeet mann.
ਬਾਬੇ ਦਾ ਦੋ ਨੇ, ਇੱਕ ਬਾਦਲ ਦਾ ਬਾਬਾ ਵੀ ਸੀ।
ਉਹਦਾ ਘੈਂਟ ਆ, ਬਾਦਲ ਦਾ ਘੈਂਟ ਆ ਪੂਰਾ, ਉਹਦਾ ਪੂਰਾ ਘੈਂਟ ਰਿਹਾ ਜਿੰਨਾ ਟਾਈਮ ਰਿਹਾ।
ਪਰ ਜਿੰਨਾ ਟਾਈਮ ਰਿਹਾ, ਪਰ ਉਹਦਾ ਜਿਹੜਾ ਵੱਡਾ ਬਾਦਲ ਸੀਗਾ, ਪੂਰਾ ਸਿਰਾ ਬੰਦਾ ਸੀਗਾ, ਜਿੰਨਾ ਚਿਰ ਰਿਹਾ ਪੂਰੀ ਹਿੱਕ ਠੋਕ ਕੇ ਉਹਨੇ ਉਹ ਕੀਤੀ ਹੈਗੀ।
ਤੈਅ ਲਾ ਕੇ
ਹਾਂ ਹਾਂ।
ਕੀ ਲੱਗਦਾ ਵੀਰੇ, ਐਮਪੀ ਦੀਆਂ ਵੋਟਾਂ ਆ ਗਈਆਂ, ਕਿਹੜੀ ਪਾਰਟੀ ਦਾ ਰੁਝਾਨ ਦੇਖਦੇ?
ਸਾਡੇ ਤਾਂ ਜੀ ਪਿੰਡ ਦੇ ਵਿੱਚ ਮਾਨ ਤੇ ਆਮ ਆਦਮੀ ਪਾਰਟੀ ਨੂੰ ਵੋਟ ਵੱਧ ਪੈਣੀ।
ਮਾਨ ਕਿਹੜੇ ਜੀ?
simerjeet singh mann।
ਅੱਛਾ।
ਹਾਂਜੀ, ਇੱਕ ਆਮ ਆਦਮੀ ਪਾਰਟੀ।
ਇਹ ਵੀ ਦੋਨਾਂ ਹੀ ਟੱਕਰ ਆ ਗਈ?
ਦੋਨਾਂ ਦੀਆਂ ਜੀ ਸਾਡੇ ਏਰੀਏ।
ਕੰਮ ਕੀਤੇ ਨੇ ਦੋਨੇ ਪਾਰਟੀਆਂ ਨੇ?
ਹਾਂ, ਵਧੀਆ ਕੰਮ ਆ ਜੀ। ਮਾਨ ਸਾਹਿਬ ਨੂੰ ਇਸ ਕਰਕੇ ਨੇ khadoor ਸਾਹਿਬ ਤੋਂ ਆਪਦੀ ਸੀਟ ਛੱਡ ਦਿੱਤੀ, ਉਹਦੇ ਕਰਕੇ ਲੋਕਾਂ ਦੇ ਹਾਂ ਹਾਂਜੀ ਹਾਂਜੀ।
ਹੂੰ ਹੂੰ ਵੀ ਉਹਦੇ ਕਰਕੇ ਦਿਲਾਂ 'ਚ ਜਗ੍ਹਾ ਬਣਾ ਲਈ। ਅੱਛਾ, ਕਿਵੇਂ ਦੇਖਦੇ ਹੋ ਵੀ ਉਹ ਨੌਜਵਾਨਾਂ ਧੱਕਾ ਹੋਇਆ ਸੀ ਉੱਥੇ?
ਉਹ ਤਾਂ ਜੀ ਬਸ ਹੁਣ ਪਬਲਿਕ ਜਿਵੇਂ ਉਹਦੇ ਸਾਥ khadoor ਸਾਹਿਬ ਉਹਦੇ ਨਾਲ ਜੁੜੀ ਆ, ਉਸ ਹਿਸਾਬ ਨਾਲ ਫਿਰ ਧੱਕਾ ਹੀ ਆ।
ਹੂੰ ਵੀ ਵਧੀਆ ਕੰਮ ਕਰ ਰਿਹਾ ਸੀ ਮੁੰਡਾ ਉਹ?
ਅੰਮ੍ਰਿਤ ਛਕਾ ਰਹੇ, ਨਸ਼ੇ ਛੁਡਾ ਰਿਹਾ ਸੀਗਾ ਜੀ ਪਬਲਿਕ ਬੱਚਿਆਂ ਨੂੰ।
ਹੂੰ ਸਰਕਾਰ ਤਾਂ ਭਗਵੰਤ ਮਾਨ ਦੀ ਵੀ ਕਹਿੰਦੀ ਸੀ ਅਸੀਂ ਨਸ਼ੇ ਬੰਦ ਕਰਤੇ, ਹੋਏ ਬੰਦ?
ਭਗਵੰਤ ਮਾਨ ਦੀ ਸਰਕਾਰ ਨੇ ਤਾਂ ਜੀ amritpal ਦਾ ਹੈਗਾ ਛੁਡਾਉਣ 'ਚ ਨਸ਼ੇ 'ਚ।
ਠੀਕ ਹੈ। ਤੁਸੀਂ ਕਿਹੜੀ ਪਾਰਟੀ ਕਿੰਨੂੰ ਆਪਦਾ ਨਿੱਜੀ?
ਸਾਨੂੰ ਤਾਂ ਦੋਨੇ ਪਾਰਟੀਆਂ ਵਧੀਆ ਜੀ, ਆਪਣਾ ਆਮ ਆਦਮੀ ਪਾਰਟੀ ਤੇ simerjeet singh mann।
ਅੱਛਾ, ਆਮ ਆਦਮੀ ਪਾਰਟੀ ਨੇ ਕੰਮ ਕੀਤੇ ਨੇ ਤੁਹਾਡੇ ਪਿੰਡ 'ਚ?
ਹਾਂ ਹਾਂ ਜੀ, ਕਰਿਆ ਜੀ ਕੰਮ ਆਮ ਆਦਮੀ ਪਾਰਟੀ ਨੇ, ਗਲੀਆਂ ਨਾਲੀਆਂ ਵਧੀਆ, ਹੁਣ ਵੀ ਕੰਮ
ਆਹ ਦੇਖੋ ਜੀ, ਮਾਡਲ ਗ੍ਰਾਮ ਬਣੀ ਜਾਂਦਾ ਸਾਡਾ, ਬਹੁਤ ਸਾਲਾਂ ਦਾ ਅੜਿਆ ਪਿਆ
ਹਾਂਜੀ
ਵੀ ਚੱਲੀ ਜਾਂਦਾ
ਸੀ।
ਹਾਂਜੀ,
ਕੰਮ ਤਾਂ।
ਆਹ ਦੇਖੋ ਬਣੀ ਜਾਂਦਾ ਜੀ।
ਠੀਕ ਆ।
ਹਾਂ, ਹਜੇ ਵੀ ਕੰਮ ਚੱਲੀ ਜਾਂਦਾ।
ਹਾਂ, ਉਧਰ ਵੀ ਬਣਨੇ ਆ, ਇੱਧਰ ਵੀ ਬਣਨੇ ਆ।
ਹੂੰ ਵੀ ਖੁਸ਼ ਹੋ ਕਿਤੇ ਨਾ ਕਿਤੇ ਪਾਰਟੀ ਤੋਂ?
ਹਾਂਜੀ। ਹਾਂਜੀ ਹਾਂਜੀ, ਖੁਸ਼ ਹਾਂ ਜੀ।
ਇੱਕ ਹੂੰ
ਅਗਲੀਆਂ ਤੋਂ ਖੁਸ਼ ਹਾਂ ਜੀ, ਅਗਲੀਆਂ ਪਾਰਟੀਆਂ ਤੋਂ ਖੁਸ਼ ਹਾਂ ਜੀ।
ਠੀਕ ਹੈ। khehera ਸਾਹਿਬ ਵੀ ਨਿਧੜਕ ਲੀਡਰ ਨੇ ਕਾਂਗਰਸ ਦੇ।
ਚਲੋ ਉਹਨਾਂ ਨਾਲ ਤਾਂ ਬਾਹਲੇ ਵਰਤੇ ਵੇ ਨਹੀਂ ਅਸੀਂ ਇਹਨਾਂ ਨਾਲ ਹੀ।
ਹੂੰ ਉਹ ਨਹੀਂ, ਉਹ ਵੀ ਮੁੱਦੇ ਵੀ ਜਿਵੇਂ ਆਪਣੇ ਪਾਰਲੀਮੈਂਟ 'ਚ ਮੁੱਦੇ ਉਹ ਵੀ ਚੱਕਦੇ ਰਹਿੰਦੇ ਨੇ।
ਹਾਂਜੀ ਹਾਂਜੀ, ਜਿਹੜਾ ਜਾ ਕੇ ਗਾਹਾਂ ਉਹਨਾਂ ਨੂੰ ਸਰਕਾਰਾਂ ਨਾਲ।
ਕੈਂਡੀਡੇਟਾਂ ਦਾ ਤੁਹਾਨੂੰ ਪਤਾ ਲੱਗ ਗਿਆ?
ਹਾਂਜੀ ਹੈਂ ਜੀ।
ਕੈਂਡੀਡੇਟਾਂ ਦੇ ਜਿਹੜੇ ਉਮੀਦਵਾਰ ਖੜੇ ਨੇ ਵੋਟਾਂ 'ਚ, ਉਹਨਾਂ ਦਾ ਪਤਾ ਲੱਗ ਗਿਆ ਵੀ ਕਿ
ਆ ਬਸ ਦੋਹਾਂ ਕੁ ਤਿੰਨਾਂ ਦਾ ਪਤਾ, ਅਸੀਂ ਬੜੇ ਪੜ੍ਹੇ ਪੁੜ੍ਹੇ ਨਹੀਂ ਅਸੀਂ ਤਾਂ।
bjp ਦੇ arvind khana ਨੇ, ਉਹਨਾਂ ਨੂੰ ਕਿਵੇਂ ਦੇਖਦੇ ਹੋ bjp?
ਉਹਨਾਂ ਨੂੰ ਤਾਂ ਅਸੀਂ ਜਮੇ ਨਹੀਂ ਪਾਉਣੀ, ਸਵਾਲ ਹੀ ਨਹੀਂ।
ਹੂੰ ਕਾਹਦੇ ਕਰਕੇ ਨਹੀਂ ਪਾਉਣੀ, ਕਿਉਂ ਨਹੀਂ ਪਾਉਣੀ?
ਬਸ ਮਤਲਬ ਹੀ ਨਹੀਂ ਸਾਡਾ, ਅਸੀਂ ਪਾਉਂਦੇ ਹੀ ਨਹੀਂ ਪਹਿਲਾਂ ਤੋਂ। ਪਹਿਲਾਂ ਅਕਾਲੀਆਂ ਨਹੀਂ ਜੁੜੇ ਵੇ ਸੀ, ਹੁਣ ਇੱਧਰ ਜੁੜ ਗਏ ਬਸ।
ਹੂੰ ਨਹੀਂ, ਮੋਦੀ ਕਹਿੰਦਾ ਮੈਂ 2-2 ਹਜ਼ਾਰ ਰੁਪਏ ਪਾਉਣਾ।
ਜਿਨ੍ਹਾਂ ਨੂੰ ਪਾਉਂਦਾ ਉਹ ਪਾ ਦੇਣਗੇ, ਸਾਨੂੰ ਤਾਂ ਪਾਇਆ ਨਹੀਂ ਕਿਤੇ।
ਹੂੰ ਹੂੰ ਵਿੱਚ ਵਿੱਚ ਕਈ ਵੀ ਕਿਸਾਨ ਭਰਾ ਉਹਨਾਂ ਦੇ ਦੋਸ਼ ਵੀ ਲਾ ਰਹੇ ਨੇ ਵੀ ਉਹਨਾਂ ਨੇ ਧੱਕਾ ਕੀਤਾ, ਕੀ ਲੱਗਦਾ ਵੀਰੇ?
ਕਿਹਨੇ?
bjp ਦੀ ਸਰਕਾਰ ਨੇ।
bjp ਦੇ ਕਿਸਾਨਾਂ ਨੂੰ ਕਿੱਲ ਗੱਡੇ ਗਏ ਆ ਜੀ ਸੰਘੂ ਬਾਰਡਰ 'ਤੇ, ਹੁਣ ਜਾਣ ਨਹੀਂ ਦਿੱਤਾ।
ਹੂੰ ਹੂੰ
ਪਹਿਲਾਂ ਅਸੀਂ 13 ਮਹੀਨੇ 14 ਮਹੀਨੇ ਕਿਸਾਨ ਬੈਠ ਕੇ ਆ ਗਏ ਦਿੱਲੀ ਦੀਆਂ ਬਰੂਹਾਂ 'ਤੇ, ਕੋਈ ਸੁਣਵਾਈ ਨਹੀਂ ਹੋਈ, ਭਰੋਸਾ ਦੇ ਕੇ ਮੋੜਤਾ।
ਹੂੰ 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 ਹੂੰ
ਕੋਈ MSP, ਕੋਈ ਗਰੰਟੀ ਨਹੀਂ।
ਫਿਰ MSP ਦੀ ਗਾਰੰਟੀ ਤਾਂ ਹੁਣ ਕਾਂਗਰਸ ਦੇ ਰਹੀ ਆ, ਕਹਿੰਦੇ ਅਸੀਂ
ਉਹ ਤਾਂ ਕਹੀ ਜਾਂਦੇ ਆ ਜੀ, ਲਾਰੇ ਹੀ ਲਾਈ ਜਾਂਦੇ ਆ, ਬਾਅਦ 'ਚ ਕਿਹਨੇ ਦੇਣੀਆਂ ਹੁੰਦੀਆਂ ਗਰੰਟੀ ਗਰੰਟੀ ਕੋਈ ਨਹੀਂ।
ਹੂੰ
ਕਿਹੜਾ ਕੋਈ ਲਿਖਤੀ ਰੂਪ 'ਚ ਦਿੰਦੀ ਹੈ ਕਾਂਗਰਸ?
ਨਹੀਂ ਕਹਿ ਰਹੇ ਨੇ ਉਹ ਵੀ ਲਿਖਤੀ ਰੂਪ।
ਕਈ ਤਾਂ ਸਾਰੇ ਹੀ ਜਾਂਦੇ ਆ ਜੀ।
ਹੂੰ ਵੀ ਤੁਹਾਡਾ ਮਨ ਵੀ simerjeet mann ਜਾਂ ਆਮ ਆਦਮੀ ਪਾਰਟੀ?
ਹਾਂ, ਆਮ ਆਦਮੀ ਪਾਰਟੀ ਨੇ ਗਲੀਆਂ ਨਾਲੀਆਂ ਬਹੁਤ ਸਾਡੇ ਪਿੰਡ ਬਣੀਆਂ ਜੀ,
ਹੂੰ ਵੀ ਪਿੰਡ ਦੇ ਆਧਾਰ ਤੇ ਵੋਟਾਂ ਮੰਗ, ਵੀ ਕੰਮਾਂ ਦੇ ਆਧਾਰ ਤੇ ਵੋਟ ਪਾਉਂਗੇ।
ਕੰਮ ਕਰਿਆ ਜੀ ਆਮ ਆਦਮੀ ਨੇ ਜ਼ਰੂਰ ਕਰਿਆ।
ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ ਜੀ। ਅਸੀਂ ਕਿਸੇ ਪਾਰਟੀ ਦੇ ਵਿਰੁੱਧ ਨਹੀਂ ਬੋਲਣਾ ਜੀ।
ਨਹੀਂ, ਵਿਰੁੱਧ ਨਹੀਂ ਬੋਲਣਾ ਆਪਾਂ, ਅਸੀਂ ਵੀ ਨਹੀਂ ਕਹਿੰਦੇ ਕਿਸੇ ਦੇ ਵਿਰੁੱਧ ਬੋਲੋ।
ਅਸੀਂ ਦੋ ਹਾਂਜੀ ਹਾਂਜੀ।
ਤੁਸੀਂ ਐਂ ਦੱਸਣਾ ਵੀ ਹਾਂ ਭਾਈ ਆਹ ਪਾਰਟੀ ਨੇ ਸਾਡੇ ਪਿੰਡ ਕੰਮ ਕੀਤੇ, ਅਸੀਂ ਉਹਨੂੰ ਵੋਟ ਪਾਵਾਂਗੇ।
ਆਮ ਪਾਰਟੀ ਦੇ ਨਾਲ ਆ ਜੀ।
ਆਮ ਪਾਰਟੀ ਦੇ ਕੰਮ ਕੀਤੇ ਨੇ?
ਹਾਂਜੀ। ਉਹਨਾਂ ਨੇ ਕਰਿਆ, ਬਿਜਲੀ ਸਾਨੂੰ ਰਾਤ ਨੂੰ ਜਾਣ ਦੀ ਲੋੜ ਹੀ ਨਹੀਂ ਪੈਂਦੀ, ਦਿਨੇ ਦਿਨੇ ਸਾਡੇ ਬੱਤੀ ਆਉਂਦੀ ਆ, ਸੇਜ ਕੇ ਮੁੜੇ ਆਉਣੇ ਆ। ਰਾਤਾਂ ਨੂੰ ਕੋਈ ਜਾਂਦੇ ਨਹੀਂ ਖੇਤ ਜੀ, ਆਰਾਮਦਾਰੀ ਹੈ ਜੀ।
ਵੀ ਜਿਹੜੇ
ਲਾਈਟ ਤਾਂ ਅੱਗੇ ਵੀ ਆਉਂਦੀ ਸੀ, ਅੱਗੇ ਕੱਟ ਹੀ ਲਈ ਜਾਂਦੇ ਸੀ ਆਪਣੇ ਅਕਾਲੀ ਕਾਂਗਰਸ ਵੇਲੇ, ਲੁੱਟ ਕੇ ਖਾ ਗਏ ਉਹ।
ਇਹ ਠੀਕ ਨੇ?
ਹਾਂਜੀ, ਇਹ ਠੀਕ ਨੇ।
ਕੰਮ ਕਰੇ ਨੇ?
ਹਾਂਜੀ, ਕੰਮ ਕਰਿਆ ਸੀ ਇਹਨਾਂ ਨਾਲ ਆ ਜੀ।
ਕੀ ਲੱਗਦਾ ਜਿਵੇਂ ਇਹਨਾਂ ਨੇ ਵਾਅਦੇ ਕੀਤੇ ਸੀ, ਵਾਅਦੇ ਪੂਰੇ ਕੀਤੇ ਨੇ ਇਹਨਾਂ ਨੇ?
ਕੋਈ ਕਰਤੇ ਵੀ ਕੋਈ ਕਰ ਦੇਣਗੇ ਜੀ।
ਨਸ਼ਾ ਬੰਦ ਹੋਇਆ?
ਨਸ਼ਾ ਨਹੀਂ ਬੰਦ ਹੋਇਆ ਜੀ।
ਨਸ਼ਾ ਨਹੀਂ ਬੰਦ?
ਨਸ਼ਾ ਨਹੀਂ ਬੰਦ ਹੋਇਆ।
ਬੇਰੁਜ਼ਗਾਰੀ ਖਤਮ ਹੋਈ?
ਕੁਛ ਹੋ ਗਈ ਜੀ, ਕੁਛ ਰਹਿ ਗਈ ਜੀ।
1000 ਰੁਪਈਆ
ਉਹ ਨਹੀਂ ਹਲੇ ਮਿਲੇ, ਕਹਿ ਤਾਂ ਦਿੱਤਾ ਜੀ, ਉਹ ਕਰਿਆ ਨਹੀਂ ਜੀ ਉਹ।
ਆਪਣੇ ਪਿੰਡ ਘਰ ਰਮਦਾਸੀਆਂ ਵਿਹੜੇ 'ਚ ਹੁੰਦੇ ਨੇ ਘਰ, ਰਾਸ਼ਨ ਆਇਆ ਘਰ ਘਰ ਰਾਸ਼ਨ?
ਹਾਂ, ਰਾਸ਼ਨ ਆਈ ਜਾਂਦਾ ਜੀ।
ਘਰ ਘਰ?
ਹਾਂਜੀ ਹਾਂਜੀ।
ਠੀਕ ਹੈ, ਕਿਤੇ ਨਾ ਕਿਤੇ ਸੰਤੁਸ਼ਟ ਹੋ ਤੁਸੀਂ ਸਰਕਾਰ ਤੋਂ?
ਹਾਂਜੀ ਹਾਂਜੀ।
ਕੀ ਲੱਗਦਾ ਵੀ ਜਿੱਤ ਜਾਣਗੇ?
ਹਾਂਜੀ, ਜਿੱਤਣਗੇ।
ਜਿਵੇਂ ਭਗਵੰਤ ਮਾਨ ਸਾਹਿਬ ਕਹਿੰਦੇ ਨੇ ਵੀ ਅਸੀਂ 13-0 ਕਰਾਂਗੇ।
ਦੂਜੀਆਂ ਸੀਟਾਂ ਦਾ ਨਹੀਂ ਪਤਾ ਵੀ ਸਾਡੇ ਵਾਲੀ ਸੀਟ ਤੇ ਕੱਢਣਗੇ ਜੀ।
ਇੱਕ khadoor ਸਾਹਿਬ ਤੋਂ bhai amritpal ਖਾਲਸਾ ਖੜੇ ਨੇ, ਉਹਨਾਂ ਦਾ ਰੁਝਾਨ?
ਉਹਨਾਂ ਕੰਨੀ ਲੋਕ ਬਹੁਤ ਜੁੜ ਗਏ, ਇੱਥੋਂ ਵੀ ਗਏ ਜੀ ਗੱਡੀਆਂ ਲੈ ਕੇ। ਹਾਂ, ਉਹਨਾਂ ਦੇ ਪੱਖ ਦੇ ਵਿੱਚ ਗਹਿਣਾ ਪਿੰਡ ਤੋਂ ਵੀ ਗਏ। ਮਤਲਬ ਹਾਂ ਵੀ ਵੋਟਾਂ ਪੈਣੀ ਚਾਹੀਦੀਆਂ।
ਜਿਵੇਂ ਤੁਸੀਂ ਕਿਹਾ ਆਮ ਪਾਰਟੀ ਨੇ ਵਧੀਆ ਕੰਮ ਕੀਤੇ ਨੇ, ਫਿਰ ਉਹ ਮੁੰਡੇ ਨੂੰ ਵੀ ਉਹਨਾਂ ਨੇ ਹੱਥ ਦੇ ਕੇ ਉਧਰ ਜੇਲ੍ਹ 'ਚ ਸਿੱਟਿਆ ਹੈਗਾ, ਉੱਥੇ ਕਿਵੇਂ ਦੇਖਦੇ ਹੋ ਸਰਕਾਰ ਨੂੰ?
ਇੰਨਾ ਤਾਂ ਹੁਣ ਅਸੀਂ ਕਹਿ ਨਹੀਂ ਸਕਦੇ, ਦੇਖੋ ਸਰਕਾਰਾਂ ਦਾ ਕੰਮ ਆ ਜੀ ਉਹਨਾਂ ਦਾ, ਹਨਾ। ਆਪਾਂ ਵੀ ਇੰਨੇ ਡੂੰਘੇ ਨਹੀਂ ਜਾ ਸਕਦੇ ਵੀ ਜੇ ਉਹ ਵਧੀਆ ਹੀ ਕੰਮ ਕਰਦਾ ਸੀ, ਵੀ ਨਸ਼ੇ ਛਡਾਉਂਦਾ ਸੀ, ਚਿੱਟਾ ਛਡਾਉਂਦਾ ਸੀ, ਹਨਾ। ਤੇ ਸਰਕਾਰਾਂ ਦੇ ਕੰਮ ਇਹੋ ਜਿਹੇ ਹੁੰਦੇ ਆ, ਫਿਰ ਉਹ ਤਾਂ
ਇੱਕ ਨੌਜਵਾਨ ਮੁੰਡਾ ਹੈਗਾ ਕੋਟ ਦੁੰਨੇ ਦਾ, ਭਾਨਾ ਸਿੱਧੂ।
ਹਾਂਜੀ ਹਾਂਜੀ।
ਕਿਵੇਂ ਦੇਖਦੇ ਉਹਨੂੰ?
ਵਧੀਆ ਮੁੰਡਾ ਜੀ।
ਵਧੀਆ ਕੰਮ ਕਰ ਰਿਹਾ?
ਵਧੀਆ ਕੰਮ।
ਉਹ ਤੇ ਵੀ ਪਿਛਲੇ
ਲੋਕ ਏਜੰਟਾਂ ਨੇ ਰੁਪਈਏ ਖਾ ਗਏ ਜੀ, ਮੁੜ ਕੇ ਕੋਈ ਬਾਂਹ ਨਹੀਂ ਫੜਦਾ ਕਿਸੇ ਸਰਕਾਰ ਨੇ ਉਹ ਤੋਂ ਪੈਸੇ, ਉਹਨੇ ਬੰਦੇ ਨੇ ਪੈਸੇ ਦਵਾਇਆ ਮੁੰਡੇ ਨੇ। ਹਾਂਜੀ।
ਨਹੀਂ, ਪਿੱਛੇ ਉਹ 'ਤੇ ਵੀ ਅੱਤਿਆਚਾਰ ਹੋਇਆ, ਉਹਨੂੰ ਵੀ ਜੇਲ੍ਹ 'ਚ ਫੜ ਕੇ ਸਿੱਟਿਆ ਗਿਆ।
ਉਹਦੇ ਲਈ ਲੋਕਾਂ ਨੇ ਤੇ ਮਦਦ ਕਰੀ ਹੈ ਜੀ, ਤਾਂ ਹੀ ਐਡਾ ਧਰਨਾ ਲੱਗਿਆ, ਤਾਂ ਹੀ ਉਹਦਾ ਖਹਿੜਾ ਸੁੱਟ ਗਿਆ ਜੀ।
ਨਹੀਂ, ਕਿਤੇ ਨਾ ਕਿਤੇ ਫਿਰ ਤੁਸੀਂ ਉੱਥੇ ਸਰਕਾਰ ਨੂੰ ਤਾਂ ਦੋਸ਼ੀ ਮੰਨਦੇ ਹੋ ਵੀ ਉਹਨਾਂ ਨੇ ਅੱਤਿਆਚਾਰ ਕੀਤਾ ਉਹ 'ਤੇ।
ਕੋਈ ਵੀ ਹੈ ਸਰਕਾਰ ਦੇ ਜੋ ਕੋਈ ਉਲਟ ਕੋਈ ਬੋਲਦਾ ਫਿਰ ਉਹਦੇ ਤੇ ਕਰੀ ਜਾਂਦੀ ਹੈ।
ਕੰਮ ਤਾਂ ਉਹ ਵਧੀਆ ਕਰ ਰਿਹਾ।
ਹਾਂ, ਕੰਮ ਵਧੀਆ ਕਰ ਰਿਹਾ।
ਤਾਂ ਕੀ ਲੱਗਦਾ ਤੁਹਾਨੂੰ ਵੀ ਕਿਹੜੀ ਪਾਰਟੀ ਜਿੱਤੂ? ਹੁਣ ਚਲੋ ਆਪਾਂ ਜਿੱਤਣ ਤੇ ਆ ਗਏ।
ਸਾਨੂੰ ਤਾਂ ਇਹ ਹੈ ਵੀ ਆਮ ਪਾਰਟੀ ਜਿੱਤੂਗੀ।
ਟੱਕਰ ਕਿਹਨਾਂ ਨਾਲ ਆ ਆਮ ਪਾਰਟੀ ਦੀ?
ਇੱਥੇ simerjeet mann ਆ ਜੀ।
ਅੱਛਾ, khehera ਸਾਹਿਬ?
khehera ਸਾਹਿਬ ਸਾਡੇ ਘੱਟ ਆ ਜੀ।
bjp ਦੇ arvind khana.
ਦੋ ਹੀ ਇੱਥੇ ਸਾਡੇ ਜੀ, ਦੋਵੇਂ ਪਾਰਟੀਆਂ ਦੇਖੋ।
ਖੇਤਰੀ ਪਾਰਟੀ ਦੇ ਜਿਵੇਂ ਪ੍ਰਕਾਸ਼ ਸਿੰਘ ਬਾਦਲ ਦੀ ਪਾਰਟੀ ਆ, ਝੁੰਦਾ ਸਾਹਿਬ ਖੜੇ ਨੇ ਬਾਦਲ ਦਲ ਦੇ।
meet hyar ਚਾਹੇ ਲੈ ਜਾਓ ਚਾਹੇ ਉਹਨਾਂ ਨੂੰ ਨਹੀਂ, ਉਹਨਾਂ ਨਾਲ ਅਸੀਂ ਪਹਿਲਾਂ ਸੀਗੇ ਜੋ ਟੁੱਟ ਗਏ ਉਹਨਾਂ ਨਾਲ ਬਸ। ਉਹਨਾਂ ਨੇ ਸਾਡੇ ਕੰਮ ਪਸੰਦ ਨਹੀਂ ਆਏ ਜੀ। ਉਹ ਲੋਕਾਂ ਨਾਲ ਧੱਕਾ ਸਹੀ ਕਰਨ ਲੱਗ ਗਏ ਜੀ, ਜਦੋਂ 2-10 ਸਾਲ ਰਹਿ ਗਏ ਜੀ ਉਹ। ਇਸ ਕਰਕੇ ਲੋਕ ਟੁੱਟ ਗਏ।
ਉਹ ਤਾਂ ਕਹਿੰਦੇ ਅਸੀਂ ਕਿਸਾਨਾਂ ਨਾਲ ਧੱਕਾ ਨਹੀਂ ਕੀਤਾ, ਮਤਲਬ ਕਿਸਾਨਾਂ ਨੂੰ ਬਿਜਲੀ।
ਚਲੋ ਕੁਛ ਕੰਮ ਉਹਨਾਂ ਨੇ ਵਧੀਆ ਵੀ ਕਰਿਆ ਜਦੋਂ ਥਾਂ ਥਾਂ ਮੋਟਰਾਂ ਲਵਾਤੀਆਂ ਜੀ, ਹਾਂ, ਚਾਹੇ ਖਰਚੇ ਵਾਲੀਆਂ ਲੱਗ ਗਈਆਂ ਜਦੋਂ।
ਇੱਕ ਵੀਰੇ ਤੁਹਾਡੇ ਕੋਲੇ ਸਵਾਲ ਹੈਗਾ, ਜਿਵੇਂ ਸਰਕਾਰ ਇੱਕ ਵਾਅਦੇ ਕਰਦੀ ਸੀ ਵੀ ਜਿਹੜੇ ਬੇਅਦਬੀ ਦੇ ਦੋਸ਼ੀ ਨੇ, ਤੁਹਾਨੂੰ ਪਤਾ ਜਿਵੇਂ ਬੇਅਦਬੀ ਹੋਈ ਸੀ ਨਾ ਆਪਣੇ ਕੋਟਕਪੂਰੇ, ਇੱਕ ਇੱਧਰਲੇ ਪਾਸੇ ਗੋਲੀकांड ਹੋਇਆ ਸੀ ਬਹਿਬਲ ਕਲਾਂ, ਕੀ ਉਹਦੇ ਸਰਕਾਰ ਨੇ ਕਿਹਾ ਸੀ ਵੀ ਅਸੀਂ ਉਹਦਾ ਇਨਸਾਫ ਦਿਵਾਵਾਂਗੇ, ਉਹਦਾ ਇਨਸਾਫ ਮਿਲਿਆ?
ਨਹੀਂ ਵੀਰੇ, ਕੋਈ ਇਨਸਾਫ ਨਹੀਂ ਮਿਲਿਆ ਉਹਦਾ। ਜੇ ਇਨਸਾਫ ਮਿਲਿਆ ਹੁੰਦਾ ਯਾਰ, ਫਿਰ ਸਰਕਾਰ ਮੂਹਰੇ ਆਉਂਦੀ। ਉਦੋਂ ਦੂਜੀਆਂ ਸਰਕਾਰਾਂ, ਕਾਂਗਰਸ ਵੀ ਕਹਿੰਦੀ ਸੀਗੀ ਵੀ ਅਸੀਂ ਇਨਸਾਫ ਦਵਾਵਾਂਗੇ, ਪਰ ਕਿਸੇ ਨੂੰ ਇਨਸਾਫ ਨਹੀਂ ਮਿਲਿਆ ਨਹੀਂ ਵੀਰੇ ਹਜੇ ਤੱਕ ਯਾਰ।
ਫਿਰ ਕਿਤੇ ਨਾ ਕਿਤੇ ਐਂ ਦੇਖ ਰਹੇ ਹੋ ਵੀ ਸਰਕਾਰ ਇਹ ਕੰਮ ਤੇ ਫੇਲੀਅਰ ਵੀ ਰਹੀ ਹੈ, ਹਨਾ?
ਫੇਲ ਹੀ ਰਹੀ ਹੈ ਵੀਰੇ ਯਾਰ। ਸਹੀ ਤਾਂ ਕਿਤੇ ਨਹੀਂ ਪਹੁੰਚੀ। ਜੇ ਹੁਣ ਦੂਜੀ ਕਾਂਗਰਸ, ਪਹਿਲਾਂ ਅਕਾਲੀਆਂ ਦੇ ਬਣੀ ਸੀ, ਫਿਰ ਕਾਂਗਰਸ ਦੀ ਬਣ ਗਈ। ਤੇ ਕਾਂਗਰਸ ਕਹਿੰਦੀ ਅਸੀਂ ਇਨਸਾਫ ਦਵਾਵਾਂਗੇ, ਇਨਸਾਫ ਕਿਸੇ ਨੂੰ ਨਹੀਂ ਮਿਲਿਆ ਹਜੇ ਤੱਕ। ਉਦੋਂ ਬਾਅਦ ਆਮ ਆਦਮੀ ਪਾਰਟੀ ਕਹਿੰਦੇ ਅਸੀਂ ਦਵਾਵਾਂਗੇ, ਨਾ ਉਦੋਂ ਬਾਅਦ ਮਿਲਿਆ।
ਤੁਸੀਂ ਕਿਹੜੀ ਪਾਰਟੀ ਨੂੰ ਵੋਟ ਪਾਓਗੇ?
ਅਸੀਂ ਬਾਈ simerjeet mann ਨੂੰ।
ਕਿਉਂ ਪਾਓਗੇ?
ਬਸ ਹੁਣ ਦੋਨੇ ਪਾਰਟੀਆਂ ਫੇਲ ਨੇ ਵੀਰੇ, ਤੀਜੀ ਨੂੰ ਪਾਵਾਂਗੇ।
ਮਾਨ ਸਾਹਿਬ ਨੇ ਕੰਮ ਕਰੇ ਨੇ?
ਕੰਮ ਜਿਹਨੇ ਕਰਿਆ ਠੀਕ ਆ ਹੁਣ ਤਾਂ, ਪਰ ਵੋਟ ਉੱਥੇ ਹੀ ਪਾਵਾਂਗੇ ਵੀਰੇ ਯਾਰ, ਸਿੱਧੀ ਗੱਲ ਆ।
ਠੀਕ ਆ, ਵੀ ਉਹਨਾਂ ਨਾਲ ਹੋਗੇ। ਕੀ ਲੱਗਦਾ ਬਾਪੂ ਜੀ?
ਹਾਂਜੀ।
ਕੀ ਲੱਗਦਾ ਕਿਹੜੀ ਪਾਰਟੀ ਮੂਹਰੇ ਜਾ ਰਹੀ ਹੈ, ਜਿਵੇਂ ਐਮਪੀ ਦੀਆਂ ਵੋਟਾਂ ਆ ਗਈਆਂ?
ਪੰਜਾਬ ਦੇ ਵਿੱਚ ਤਾਂ ਕਾਂਗਰਸ ਤੇ ਝਾੜੂ ਵਾਲੇ ਮੂਹਰੇ ਜਾਣਗੇ।
ਕਾਂਗਰਸ ਤੇ ਝਾੜੂ?
ਹਾਂ।
ਕੰਮ ਕੀਤੇ ਨੇ ਝਾੜੂ ਪਾਰਟੀ ਨੇ?
ਬਸ ਲੋਕਾਂ ਦਾ ਧਿਆਨ ਰੱਖਦਾ।
ਠੀਕ ਹੈ।
ਹਾਂਜੀ।
ਤੁਸੀਂ ਕਿਹੜੀ ਪਾਰਟੀ ਕਿੰਨੀ ਹੋ?
ਆਪਾਂ ਤਾਂ ਜੀ ਕਿਸੇ ਬੰਨੇ ਨਹੀਂ।
ਠੀਕ ਹੈ। ਤੇ ਬਾਪੂ ਜੀ ਕਿਵੇਂ ਕੀ ਲੱਗਦਾ ਕਿਹੜੀ ਪਾਰਟੀ ਦਾ ਮਾਹੌਲ ਜ਼ਿਆਦਾ ਹੈਗਾ?
ਕਦੋਂ ਆ ਗਿਆ ਕੋਈ ਇਹੋ ਜਿਹੇ ਸਮਝਾ, ਇਹ ਤਾਂ ਸਾਂਝੇ ਜਿਹੇ ਬੰਦੇ ਹੁੰਦੇ ਆ ਬਸ, ਸਾਨੂੰ ਤਾਂ ਹਰੇਕ ਹੀ ਕਹਿ ਦਿੰਦਾ ਵੀ ਆ ਜਾਓ।
ਹਾਂ, ਵੀ ਕਿਹੜੇ ਮਰਜ਼ੀ ਵਾਲਾ ਸੱਦ ਲੈ।
ਗੱਲ ਪੱਕੀ ਹੈ ਹਾਂ।
ਨਹੀਂ ਊਂ ਕਿਹੜੀ ਪਾਰਟੀ ਮੂਹਰੇ ਜਾ ਰਹੀ ਹੈਗੀ?
ਕਾਂਗਰਸ ਹੀ ਜਾਂਦੀ ਹੈ।
ਕਾਂਗਰਸ ਚ ਖਹਿਰਾ ਸਾਹਿਬ ਨੇ ਲੀਡਰ ਆ ਗਏ।
ਬਸ ਉਹ
ਜਾਣਦੇ ਹੋ ਲੀਡਰ ਨੂੰ ਵੀ ਕਿਹੜੇ ਨੂੰ ਵੋਟ ਪਾਉਣੀ ਆ?
ਜਾਣਦੇ ਆ, ਇੱਥੇ ਆ ਕੇ ਗਿਆ।
ਠੀਕ ਹੈ।
ਹਾਂ, ਅੰਦਰਲੇ ਖੂਹ ਤੇ ਆ ਕੇ ਗਿਆ।
ਠੀਕ ਹੈ।
ਖਹਿਰਾ।
ਅੱਛਾ।
ਹਾਂ।
ਨਹੀਂ ਮੌਜੂਦਾ ਸਰਕਾਰ ਭਗਵੰਤ ਮਾਨ ਦੀ, ਆਮ ਆਦਮੀ ਦੀ meet hyar, ਮੁੰਡਾ ਨੌਜਵਾਨ ਆ, ਕਹਿੰਦਾ ਕੰਮ ਮੈਂ ਵੀ ਬਹੁਤ ਕਰੂੰਗਾ।
ਉਹ ਬਥੇਰੇ ਗਏ, ਉਹ ਤਾਂ ਕਹੀ ਜਾਂਦੇ ਹੁੰਦਾ, ਪੁੱਤ ਤਾਂ ਸਾਰੇ ਹੀ ਦੇਈ ਜਾਂਦੇ ਆ।
ਕੀ ਲੱਗਦਾ ਖਹਿਰਾ ਸਾਹਿਬ ਕੰਮ ਕਰਨਗੇ?
ਕੀ ਪਤਾ ਹੁਣ ਆਏ ਤਾਂ ਜਿੱਤੇ ਤੋਂ ਪਤਾ
ਜਿੱਤ ਕੇ ਛੇਤੀ ਕੋਈ ਆਉਂਦਾ ਤਾਂ ਹੁੰਦਾ ਨਹੀਂ ਜਿੱਤ ਕੇ ਛੇਤੀ ਕੋਈ ਆਉਂਦਾ ਤਾਂ ਹੈ ਨਹੀਂ।
ਹੈ।
ਸਾਡੇ ਆਉਂਦਾ ਤਾਂ ਹੈ ਨਹੀਂ।
ਨਹੀਂ ਫਿਰ ਤੁਸੀਂ ਵੋਟ ਉਹਨਾਂ ਨੂੰ ਨਾ ਪਾਓ ਜਿਹੜੇ ਜਿੱਤ ਕੇ ਆਉਂਦੇ ਹੀ ਨਹੀਂ।
ਬਸ ਇਹ ਹਜੇ
ਵੋਟ ਤਾਂ ਸਾਡੇ ਭਗਵੰਤ ਮਾਨ ਨੂੰ ਪਹਿਲਾਂ ਪਾਈ ਗਏ ਆ, ਉਹ ਵੋਟਾਂ ਮੰਗਣ ਵੀ ਨਹੀਂ ਇੱਥੇ ਆਇਆ, ਐਮਪੀ ਜਿਤਾਉਂਦੇ ਰਹੇ ਆ ਪਹਿਲੀਆਂ ਚ।
ਹਾਂਜੀ।
ਬਸ ਫਿਰ
ਤੇ
ਵੀ ਕਿਤੇ ਨਾ ਕਿਤੇ ਨਾਰਾਜ਼ ਹੋ ਤੁਸੀਂ ਸਰਕਾਰ ਤੋਂ?
ਰਾਜ ਤਾਂ ਹੁਣ ਸਾਰੇ ਖੁਸ਼ ਤਾਂ ਹੁੰਦੇ ਹੀ ਨਹੀਂ।
ਨਹੀਂ ਕੰਮ ਕੀਤੇ ਨੇ ਸਰਕਾਰ ਨੇ ਅੰਕਲ?
ਮਾੜੇ ਮੋਟੇ ਹੈ ਵੀ, ਕੁਛ ਨਹੀਂ ਵੀ। ਜਿਵੇਂ ਨਸ਼ਾ ਉਹ ਜਮਾ ਨਹੀਂ ਖਤਮ ਕਰਿਆ ਇਹਨਾਂ ਨੇ, ਬੇਰੁਜ਼ਗਾਰੀ ਵੱਧ ਗਈ।
ਬੇਰੁਜ਼ਗਾਰੀ। ਨਹੀਂ
ਤੇ ਹੋਰ ਬਿਜਲੀ ਬੁਜਲੀ ਇਹ ਦੇਈ ਜਾਂਦੇ ਆ ਵਧੀਆ ਵੀ।
ਨਹੀਂ ਤੁਸੀਂ ਟੀਵੀਆਂ 'ਚ ਐਡ ਸੁਣਦੇ ਹੋਵੋਗੇ, 48,000 ਨੌਕਰੀ ਰੱਖ ਲਈ, ਨਸ਼ੇ ਖਤਮ ਕਰਤੇ, ਹੋਇਆ ਕੁਛ?
ਨਹੀਂ, ਨਸ਼ਾ ਜਮਾ ਨਹੀਂ, ਨਸ਼ਾ ਤਾਂ ਵੱਧ ਗਿਆ।
ਵੱਧ ਗਿਆ ਯਾਰ ਨਸ਼ਾ ਤਾਂ।
ਹਾਂਜੀ, ਵੱਧ ਗਿਆ,
ਨਸ਼ਾ ਤਾਂ ਵੱਧ ਗਿਆ ਅੱਗੇ।
ਬਹੁਤ ਜ਼ਿਆਦਾ ਵੱਧ ਗਿਆ ਹੁਣ ਤਾਂ ਜਿੱਥੋਂ।
ਨਹੀਂ ਇੱਕ ਜਿਵੇਂ ਹੁਣ ਆਪਣੇ ਮੌਜੂਦਾ ਐਮਪੀ sardar simerjeet singh mann ਨੇ ਉਹ ਕਿਵੇਂ ਦੇਖਦੇ ਹੋ, ਉਹਨਾਂ ਨੂੰ ਕਿਵੇਂ ਦੇਖਦੇ ਹੋ? ਕੰਮ ਨਹੀਂ ਕੀਤੇ ਉਹਨਾਂ ਨੇ?
ਨਹੀਂ, ਉਹ ਵਧੀਆ ਸਟੈਂਡ ਵਾਲੇ ਬੰਦੇ ਨੇ।
ਕੀ ਲੱਗਦਾ ਉਹਨਾਂ ਦਾ ਰੁਝਾਨ ਕਿਵੇਂ ਆ ਵੋਟਾਂ ਦਾ?
ਕਦਰ ਕਰਦੇ ਹਾਂ ਅਸੀਂ ਬਹੁਤ ਜ਼ਿਆਦਾ ਉਹਨਾਂ ਦੀ।
ਕਿਵੇਂ ਲੱਗਦਾ ਉਹਨਾਂ ਦਾ ਰੁਝਾਨ ਕਿੱਥੇ ਜੇ ਖੜੇ ਨੇ, ਵੀ ਜਿੱਤ ਜਾਣਗੇ ਕਿ?
ਜਿੱਤਣ ਦੀ ਉਮੀਦ ਆ ਵੀ ਦੁਬਾਰੇ ਲੀਡ ਲੈ ਜਾਣਗੇ, ਉਮੀਦ ਲੱਗਦੀ ਹੈ।
ਵੀ ਕੰਮ ਕਰੇ ਨੇ ਉਹਨਾਂ ਨੇ?
ਹਾਂ, ਕਰੇ ਵੀ ਆ, ਉਹ ਸਟੈਂਡ ਵੀ ਆ ਬੰਦੇ ਦਾ।
ਦੂਜੇ ਪਾਰਟੀ ਵਾਲੇ ਆਉਂਦੇ ਨੇ ਇੱਥੇ?
ਆਉਂਦੇ ਤਾਂ ਸਾਰੇ ਹੀ ਆ।
ਨਹੀਂ, ਕੰਮਾਂ ਦੀ ਖਾਤਰ।
ਕੰਮਾਂ ਖਾਤਰ ਘੱਟ ਆਉਂਦਾ।
ਸਾਡੇ ਤਾਂ ਘੱਟ ਹੀ ਆਉਂਦੇ ਆ ਕੰਮਾਂ ਦੀ।
ਠੀਕ ਹੈ। ਨਹੀਂ ਕਿ ਤੁਸੀਂ ਕਿਹਾ, ਤੁਸੀਂ ਕਿਹੜੀ ਨਿੱਜੀ ਤੁਹਾਡੀ ਨਿੱਜੀ ਰਾਏ ਕੀ ਆ? ਚਲੋ ਆਪਾਂ ਪਰਸਨਲੀ ਤੁਹਾਡੀ ਨਿੱਜੀ ਰਾਏ ਜਾਣਦੇ ਆ ਵੀ ਤੁਸੀਂ ਕਿਹਨੂੰ ਵੋਟ ਪਾਓਗੇ?
ਆਏ ਹੁਣ ਕੀ ਪਤਾ, ਮੌਕੇ ਤੇ ਹੀ ਪਤਾ ਲੱਗਦਾ।
ਨਹੀਂ, ਜਿਵੇਂ ਤੁਸੀਂ ਮਾਨ ਦਾ ਨਾਮ ਲੈਤਾ, ਭਗਵੰਤ ਮਾਨ ਨੇ ਵੀ ਚੰਗੇ ਕੰਮ ਕੀਤੇ ਨੇ ਤੁਸੀਂ ਕਿਹਾ, ਫਿਰ ਆਪਣਾ ਮਨ ਵੀ ਹੁੰਦਾ ਵੀ ਹਾਂ ਭਾਈ ਇਹਨੇ ਵਧੀਆ ਕੰਮ
ਤਾਂ ਹੁਣ ਮੌਕੇ ਤੇ ਜਾ ਕੇ ਬਣਨਾ।
ਨਹੀਂ, ਹੋਣਾ ਤਾਂ ਹੁੰਦਾ ਹੀ ਆ। ਜਿਵੇਂ ਹੁਣ ਤੁਸੀਂ ਕਿਸਾਨੀ ਨਾਲ ਜੁੜੇ ਹੋਵੋਗੇ, ਕਿਸਾਨੀ ਦੇ ਨਾਲ ਜਿਵੇਂ bjp ਦੇ arvind khana ਵੀ ਖੜੇ ਨੇ, ਉਹਨਾਂ ਨੂੰ ਕਿਵੇਂ ਦੇਖਦੇ?
ਉਹ ਨੰਬਰਾਂ 'ਚ ਹੀ ਨਹੀਂ ਹੈ ਤਾਂ ਵਾਲਿਆਂ 'ਚ ਉਹਨਾਂ ਨੂੰ ਉਹ
ਹੈ।
ਪਰ ਨੂੰ ਨਹੀਂ ਕੋਈ
ਉਹ ਸ਼ਹਿਰ 'ਚ ਵੋਟ ਪੈ ਜੂ, ਪਿੰਡਾਂ 'ਚੋਂ ਨਹੀਂ ਪੈਂਦੀ ਉਹਨਾਂ।
ਅੱਛਾ, ਪਿੰਡਾਂ 'ਚ ਕਿਉਂ ਨਹੀਂ ਵੋਟ ਪੈਣੀ?
ਆ ਕਿਸਾਨ ਕੁੱਟਿਆ ਉਹਨਾਂ ਨੇ।
ਕਿਸਾਨ ਮਾਰਤਾ।
ਅੱਛਾ ਜੀ।
ਪਿੰਡਾਂ 'ਚ ਕਿਉਂ ਨਹੀਂ ਵੋਟ ਪੈਣੀ?
ਅੱਛਾ ਜੀ।
ਉਹਨਾਂ ਤੁਹਾਨੂੰ ਪਤਾ ਨਹੀਂ ਲੱਗਦਾ ਵੀ ਪਿੰਡਾਂ 'ਚ?
ਹਾਂਜੀ, ਉਹ ਮੈਂ ਵੀ ਤੁਹਾਨੂੰ ਦੱਸੂ।
ਬਾ ਫਿਰ ਪੁੱਛਣ ਦਾ ਕੀ ਮਤਲਬ? ਉਹ 700-800 ਕਿਸਾਨ ਮਰ ਗਿਆ, ਪਿੰਡਾਂ ਵਾਲਿਆਂ ਨੂੰ ਪਤਾ ਨਹੀਂ ਉਹਨਾਂ? ਸਭ ਨੂੰ ਪਤਾ, ਸਭ ਨੇ ਭੁੰਜੇ ਪੈਂਦੇ ਰਹੇ ਆ ਉੱਥੇ।
ਮੋਦੀ ਸਾਹਿਬ ਤਾਂ ਕਹਿੰਦੇ ਕਿਸਾਨ ਤਾਂ ਮੇਰੇ ਕਿੰਨੀ ਨੇ।
ਕਹਿਣ ਨੂੰ ਜਿੰਨੇ ਮਰਜ਼ੀ ਕਹੀ ਜਾਵੇ, ਮੋਦੀ ਦਾ ਕੀ ਹੈ?
ਕਹਿੰਦਾ 2-2000 ਰੁਪਏ ਪਾਉਣਾ ਮੈਂ ਖਾਤਿਆਂ 'ਚ।
ਆਹੋ, ਪਾਉਂਦਾ ਹੀ ਆ, ਕੀ ਦੋਸ਼ ਹੈ?
ਆਉਂਦੇ ਉਹਨੂੰ?
17 ਰੁਪਏ ਆਉਂਦਾ ਇੱਕ ਦਿਹਾੜੀ ਦਾ, 17 ਰੁਪਏ ਨਾਲ ਜਵਾਕ ਨਹੀਂ ਫਿਰਦਾ ਆਥਣ ਨੂੰ।
ਅੱਛਾ ਜੀ।
ਪਿੰਡਾਂ 'ਚ
17 ਰੁਪਏ ਦਾ ਇੱਕ ਜਵਾਕ ਆ ਜਾਂਦਾ, ਉਹ 17 ਰੁਪਏ ਨਾਲ ਕਿਸਾਨ ਦਾ ਕੀ ਫਾਇਦਾ ਹੋ ਜੂ ਇੱਕ ਦਿਹਾੜੀ ਦੇ?
ਵੋਟ ਜਾਂ ਆਮ ਨੂੰ ਜਾਂ ਕਾਂਗਰਸ ਨੂੰ, ਬਸ ਦੋਨਾਂ ਨੂੰ ਪਊ ਪਿੰਡਾਂ 'ਚ। ਉਹ ਪਿੰਡਾਂ 'ਚ ਦੋਨਾਂ ਨੂੰ ਪਊ, ਹੋਰ ਕਿਸੇ ਨੂੰ ਵੋਟ ਨਹੀਂ।
ਕੰਮ ਕੀਤੇ ਨੇ ਸਰਕਾਰ ਨੇ?
ਉਹ ਜਿਹੋ ਜਿਹਾ ਕਰਦਾ ਅੱਗੇ ਪਹਿਲਾਂ ਕਰਦੇ, ਉਹੀ ਜਿਹੇ ਕਰੀ ਜਾਂਦੇ ਆ। ਉਹ ਜਿਹੋ ਜਿਹੇ ਪਹਿਲਾਂ ਵਾਲੇ ਨੇ ਕਰਿਆ।
ਨਹੀਂ, ਤੁਸੀਂ ਫਿਰ ਵੋਟ ਕਿਹਨੂੰ ਪਾਓਗੇ? ਕੰਮਾਂ ਦੇ ਆਧਾਰ ਤੇ ਵੋਟ ਪੈਂਦੀ ਹੁੰਦੀ ਆ।
ਵੋਟ ਦਾ ਖਮੀ ਨਾ ਹੀ ਪਾਈ, ਉਹਦਾ ਵੋਟ ਦੀ ਛੱਡ ਦੂ ਗੱਲ। ਵੋਟ ਦਾ ਕੀ ਪਤਾ, ਕੋਈ ਘਰੇ ਪਿਆ ਰਹੇ ਵੀ ਗਰਮੀ ਆ ਭੈਣ ਦੀ ਲੋੜਾ ਲੈਣੇ ਤਾਂ ਸਾਰੀ ਇਹ। ਉਹ ਆਹੋ, ਸਾਰੇ ਇੱਕੋ ਜਿਹਾ, ਜਿਹਨੂੰ ਮਰਜ਼ੀ ਕਰ ਲਾ। ਆ ਭਗਵੰਤ ਮਾਨ ਨੇ ਕਿਹਦੀ ਨਹੀਂ ਉਹ ਪਹਿਲਾਂ ਬਣਾਈ, ਪੁਲਿਸ ਦੀ ਨਹੀਂ ਬਣਾਈ ਕਿ ਕਿਹਦੀ, ਕਿੰਨਾ ਕੁਛ ਕਰਿਆ ਇਹਨੇ। ਹੁਣ ਕੁਰਸੀ ਤੇ ਬਹਿ ਗਿਆ, ਉਹ ਜਿਹੇ ਹੋ ਗਿਆ। ਘਾਟਾ ਇਹਨਾਂ ਜੋ ਕੋਈ।
ਭਗਵੰਤ ਮਾਨ ਕਹਿੰਦਾ ਮੈਂ ਤਾਂ ਘਰ ਘਰ ਰਾਸ਼ਨ ਦੇਣ ਲੱਗ ਗਿਆ।
ਉਹ ਰਾਸ਼ਨ ਤਾਂ ਪਹਿਲਾਂ ਹੀ ਮਿਲਦਾ ਸੀ, ਭਗਵੰਤ ਮਾਨ ਕੀ ਨਵਾਂ ਦੇਣ ਲੱਗ ਗਿਆ?
ਇੱਕ ਖੇਤਰੀ ਪਾਰਟੀ ਆਪਣੀ ਸ਼੍ਰੋਮਣੀ ਅਕਾਲੀ ਦਲ ਬਾਦਲ।
ਉਹ ਤੈਨੂੰ ਦੱਸਤਾ ਦਿੱਤਾ ਵੀ ਸਾਰੇ ਇੱਕੋ ਜਿਹੇ ਆ, ਘਾਟੇ ਇਹਨਾਂ 'ਚ ਕੋਈ। ਇਹ ਤੇਰੇ ਕੋਲੇ ਨਾਕੇ ਨਹੀਂ ਸੀ ਲਾਉਂਦਾ ਹੁੰਦਾ, ਉਹ ਵੀਡੀਓ ਜਿਹੇ ਬਣਾਉਂਦਾ ਹੁੰਦਾ ਭਗਵੰਤ ਮਾਨ। ਕੁੱਲ ਦੀ ਰਿਪੋਰਟ ਆ ਇਹਦੇ ਕੋਲੇ, ਵਾਢੇ ਨਾਲ ਪੁਲਿਸ ਦੀ, ਡੀਐਸਪੀ ਦੀ, ਮੁੱਖ ਮੰਤਰੀ। ਹੁਣ ਆਪ ਉੱਤੇ ਬਹਿ ਗਿਆ, ਉਹੀ ਕੰਮ ਇਹਦਾ। ਇਹਨਾਂ 'ਚੋਂ ਘੱਟ ਕੋਈ ਨਹੀਂ, ਸਾਰੇ ਇੱਕੋ ਜਿਹੇ ਹੀ ਆ।
ਇਹ ਕਿਸਾਨਾਂ ਦੇ ਹੱਕ 'ਚ ਹੈ ਨਹੀਂ?
ਉਹੀ ਗੱਲ ਤੈਨੂੰ ਕਿਹਾ, ਸਾਰੇ ਇੱਕੋ ਜਿਹੇ ਆ, ਜਿੰਨੇ ਕੋ ਕਿਸਾਨਾਂ ਦੇ ਸੀ ਉਹਨਾਂ ਜਿਹੇ ਆ।
ਹਾਂਜੀ।
ਸੈਲੋ ਕਾ ਚਾਲੂ ਹੁੰਦੇ।
ਅੱਛਾ ਜੀ, ਜਿਹੜੇ ਆ ਕਣਕ ਖਰੀਦਣ ਵਾਲੇ?
ਹਾਂ ਹਾਂ।
ਵੋਟਾਂ ਦਾ ਤੁਸੀਂ ਪਤਾ ਲੈਣਾ, ਤੁਹਾਨੂੰ ਦੱਸਤਾ, ਦੋ ਪਾਰਟੀਆਂ ਨੂੰ ਪਿੰਡਾਂ 'ਚ ਵੋਟਾਂ ਪੈਣਗੀਆਂ।
ਠੀਕ ਹੈ ਜੀ।
ਚਾਹੇ ਕਾਂਗਰਸ ਨੂੰ ਚਾਹੇ ਆਮ ਨੂੰ।
ਠੀਕ ਹੈ ਜੀ, ਧੰਨਵਾਦ।
ਹੈਂ।